ਸੋ ਅਸੀਂ ਦੇਖਾਂਗੇ ਦਾਨੀਏਲ ਨਬੀ 10 ਅਧਿਆਏ। ਇਸ ਦੇ ਵਿੱਚ ਦਾਨੀਏਲ ਨਬੀ ਜੋ ਆਪਣਾ ਆਖਰੀ ਔਰ ਚੌਥਾ ਦਰਸ਼ਨ ਜੋ ਆ ਉਹ ਦੇਖਦਾ ਆ। ਔਰ ਹੁਣ ਤੱਕ ਅਸੀਂ ਦਾਨੀਏਲ ਦੇ ਪਹਿਲੇ ਤਿੰਨ ਦਰਸ਼ਨਾਂ ਦੇ ਉੱਤੇ ਜੋ ਮਨਨ ਕਰ ਚੁੱਕੇ ਹਾਂ, ਦਾਨੀਏਲ 7, 8 ਔਰ 9 ਅਧਿਆਏ ਦੇ ਵਿੱਚ। ਔਰ ਇਹ ਦਾਨੀਏਲ ਦਾ ਚੌਥਾ ਔਰ ਆਖਰੀ ਦਰਸ਼ਨ ਆ, 10 ਅਧਿਆਏ ਦੇ ਵਿੱਚ ਅਸੀਂ ਦੇਖਦੇ ਹਾਂ। ਔਰ ਇਹ ਦਰਸ਼ਨ ਕਾਫੀ ਲੰਬਾ ਚੱਲਦਾ ਆ, ਔਰ 10 ਔਰ 11 ਔਰ 12, ਇਹ ਤਿੰਨ ਅਧਿਆਏ ਦੇ ਵਿੱਚ ਜੋ ਕਵਰ ਹੁੰਦਾ ਆ। ਔਰ ਇਸ ਦਰਸ਼ਨ ਦੇ ਖਤਮ ਹੋਣ ਦੇ ਨਾਲ ਹੀ ਜੋ ਆ ਦਾਨੀਏਲ ਦੀ ਪੁਸਤਕ ਜੋ ਆ ਸਮਾਪਤ ਹੋ ਜਾਂਦੀ ਆ। ਔਰ ਅਸੀਂ ਦੇਖਦੇ ਹਾਂ 10 ਅਧਿਆਏ ਉਸ ਦੀ 1 ਆਇਤ ਵਿੱਚ ਇਸ ਜਗ੍ਹਾ ਤੇ ਲਿਖਿਆ, ਫਾਰਸ ਦੇ ਬਾਦਸ਼ਾਹ ਖੋਰੁਸ ਦੇ ਤੀਜੇ ਵਰ੍ਹੇ ਵਿੱਚ। ਸੋ ਖੋਰੁਸ, ਜਿਸ ਨੂੰ ਕੋਰਸ ਵੀ ਕਿਹਾ ਗਿਆ ਔਰ ਇੰਗਲਿਸ਼ ਦੇ ਵਿੱਚ ਇਸ ਨੂੰ ਸਾਇਰਸ ਵੀ ਬੋਲਿਆ ਜਾਂਦਾ ਆ। ਔਰ ਇਹ ਜੋ ਤੀਸਰਾ ਵਰ੍ਹਾ ਆ, ਇਹ ਆ ਜਦੋਂ ਮਾਦੀ ਔਰ ਫਾਰਸੀਆਂ ਨੇ ਬਾਬਲ ਸਾਮਰਾਜ ਨੂੰ ਜੋ ਆ ਕਬਜ਼ਾ ਕੀਤਾ ਬੇਲਸ਼ੱਸਰ ਨੂੰ ਵੱਢਣ ਤੋਂ ਬਾਅਦ। ਸੋ ਉਸ ਘਟਨਾ ਤੋਂ ਬਾਅਦ ਜੋ ਆ ਇਹ ਤੀਜਾ ਵਰ੍ਹਾ ਆ, ਕਿਉਂਕਿ ਜੋ ਖੋਰੁਸ ਆ, ਜੋ ਸਾਇਰਸ ਆ, ਇਹ ਮਤਲਬ 559 BC ਤੋਂ ਹੀ ਰਾਜਾ ਆ, ਮਤਲਬ ਪਿਛਲੇ ਕੁਝ ਲੰਬੇ ਸਮੇਂ ਤੋਂ ਰਾਜਾ ਆ। ਪਰ ਬਾਬਲ ਸਾਮਰਾਜ ਦੇ ਉੱਤੇ ਜੋ ਇਹਨਾਂ ਦੀ ਹਕੂਮਤ ਸਥਾਪਿਤ ਹੋਈ ਆ, ਉਸ ਦਾ ਇਹ ਤੀਸਰਾ ਵਰ੍ਹਾ ਹੈ। ਮਤਲਬ 536 BC ਦੇ ਵਿੱਚ ਜੋ ਤਖਤਾ ਪਲਟ ਕੀਤਾ ਮਾਦੀ ਫਾਰਸੀਆਂ ਨੇ ਬੇਲਸ਼ੱਸਰ ਨੂੰ ਵੱਢਣ ਤੋਂ ਬਾਅਦ। ਸੋ 536 ਤੋਂ ਬਾਅਦ ਤੀਸਰਾ ਵਰ੍ਹਾ, ਮਤਲਬ 533 ਜਾਂ 534 BC ਦੇ ਕਰੀਬ ਦੀ ਜੋ ਇਹ ਘਟਨਾ ਆ, ਜਦੋਂ ਦਾਨੀਏਲ ਜੋ ਆ ਉਹ ਦਰਸ਼ਨ ਦੇਖ ਰਿਹਾ ਹੈ। ਔਰ 10 ਦੀ 1 ਆਇਤ ਨੂੰ ਪੜ੍ਹਨ ਤੇ ਜੋ ਸਾਨੂੰ ਪਤਾ ਚੱਲਦਾ ਹੈ ਕਿ ਦਾਨੀਏਲ ਇਸ ਦੇ ਵਿੱਚ, ਇਸ ਦਰਸ਼ਨ ਦੇ ਵਿੱਚ ਜੋ ਆ ਇੱਕ ਵੱਡਾ ਯੁੱਧ ਜੋ ਆ ਉਹ ਦੇਖਦਾ ਆ। ਔਰ ਪੰਜਾਬੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਉਹਨੇ ਉਸ ਗੱਲ ਨੂੰ ਅਤੇ ਉਸ ਦਰਸ਼ਨ ਦੇ ਅਰਥ ਨੂੰ ਸਮਝ ਲਿਆ। ਮਤਲਬ ਉਸ ਨੂੰ ਬੇਸਿਕ ਜੋ ਆ ਉਸ ਦਰਸ਼ਨ ਦਾ ਜੋ ਇੱਕ ਭੇਤ ਆ, ਉਸ ਨੂੰ ਸਮਝ ਆ ਗਿਆ ਕਿ ਪਰਮੇਸ਼ਰ ਇੱਕ ਵੱਡਾ ਯੁੱਧ ਜੋ ਆ ਦਿਖਾ ਰਿਹਾ ਹੈ, ਇੱਕ ਯੁੱਧ ਦੀ ਜਾਣਕਾਰੀ ਇਸ ਦਰਸ਼ਨ 'ਚ ਪਰਮੇਸ਼ਰ ਮੈਨੂੰ ਦੇ ਰਿਹਾ ਹੈ। ਪਰ ਉਸ ਦੇ ਬਾਵਜੂਦ ਵੀ ਦਾਨੀਏਲ ਜਾਣਦਾ ਸੀ ਕਿ ਇਸ ਦੇ ਵਿੱਚ ਹੋਰ ਵੀ ਬਹੁਤ ਕੁਝ ਸਮਝਣ ਵਾਲਾ ਹੈ, ਇਸ ਦੇ ਵਿੱਚ ਬਹੁਤ ਗਹਿਰਾਈ ਹੈ ਇਸ ਦਰਸ਼ਨ ਦੇ ਵਿੱਚ। ਸੋ ਇਸ ਲਈ ਉਸਨੇ ਹੋਰ ਵੀ ਇਸ ਦਰਸ਼ਨ ਨੂੰ ਅੱਛੀ ਤਰ੍ਹਾਂ ਸਮਝਣ ਦੇ ਲਈ ਜੋ ਆ ਉਹ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਬੈਠਾ, ਬੇਨਤੀ ਕੀਤੀ। ਜਿਸ ਤਰ੍ਹਾਂ ਕਿ ਅਸੀਂ 2 ਆਇਤ ਵਿੱਚ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਮੈਂ ਦਾਨੀਏਲ ਉਹਨਾਂ ਦਿਨਾਂ ਵਿੱਚ ਤਿੰਨਾਂ ਸਾਤਿਆਂ ਤੋੜੀ ਸੋਗ ਕਰਦਾ ਰਿਹਾ। ਸੋ ਇਸ ਜਗ੍ਹਾ ਦੇ ਉੱਤੇ 21 ਦਿਨ ਦੀ ਇੱਕ ਪ੍ਰਕਾਰ ਦੀ ਫਾਸਟਿੰਗ ਦੇ ਵਿੱਚ ਦਾਨੀਏਲ ਨੇ ਆਪਣੇ ਆਪ ਨੂੰ ਰੱਖਿਆ। ਇਹ ਫਾਸਟਿੰਗ ਜੋ ਸੀਗੀ, ਉਹ ਮਤਲਬ ਖਾਣਾ ਤਿਆਗਣ ਦੀ ਨਹੀਂ ਸੀ, ਇੱਕ ਸਵਾਦਲਾ ਭੋਜਨ ਤਿਆਗਣ ਵਾਲੀ ਇੱਕ ਫਾਸਟਿੰਗ ਸੀਗੀ। ਔਰ 10 ਦੀ 4 ਆਇਤ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਪਹਿਲੇ ਮਹੀਨੇ ਦੇ 24ਵੇਂ ਦਿਨ। ਸੋ ਇਹ ਸੀਗਾ ਨਿਸਾਨ ਦਾ ਮਹੀਨਾ, ਇਸ ਕੈਲੰਡਰ ਵਿੱਚ ਤੁਸੀਂ ਦੇਖ ਸਕਦੇ ਹੋ, ਜੋ ਕਿ ਮਾਰਚ ਦੇ ਅੱਧ ਚੋਂ ਸ਼ੁਰੂ ਹੋ ਕੇ ਅਪ੍ਰੈਲ ਦੇ ਅੱਧ ਤੱਕ ਜਾਂਦਾ ਸੀਗਾ ਨਿਸਾਨ ਦਾ ਮਹੀਨਾ, ਜਿਸ ਨੂੰ ਅਬੀਬ ਕਰਕੇ ਵੀ ਬੋਲਿਆ ਜਾਂਦਾ ਸੀਗਾ। ਸੋ ਨਿਸਾਨ ਮਹੀਨੇ ਦੇ 24ਵੇਂ ਦਿਨ ਜੋ ਆ ਦਾਨੀਏਲ ਇੱਕ ਦਰਸ਼ਨ ਫੇਰ ਦੇਖਦਾ ਆ। ਔਰ ਇਹ ਸਮੇਂ ਉਹ ਲਿਖਦਾ ਹੈ ਕਿ ਮੈਂ ਦਜਲਾ ਜੋ ਦਰਿਆ ਉਸ ਦੇ ਕੰਢੇ ਉੱਤੇ ਖੜਾ ਸੀਗਾ, ਮਤਲਬ ਹਿੱਦਕਲ ਦਰਿਆ, ਜਿਸ ਨੂੰ ਹਿੰਦੀ ਵਿੱਚ ਹਿੱਦਕਲ ਵੀ ਬੋਲਿਆ ਜਾਂਦਾ। ਔਰ ਇਹ ਹਿੱਦਕਲ ਔਰ ਫਰਾਤ ਬਿਲਕੁਲ ਆਹਮੋ ਸਾਹਮਣੇ ਦਰਿਆ ਵਗਦੇ ਆ ਮੈਸੋਪੋਟਾਮੀਆ ਦੀ ਧਰਤੀ ਵਿੱਚ, ਜਿੱਥੋਂ ਅਬਰਾਹਮ ਨੂੰ ਪਰਮੇਸ਼ਰ ਕੱਢ ਕੇ ਲਿਆਇਆ ਸੀਗਾ।
ਔਰ ਇਹ ਉਹੀ ਦਰਿਆ ਆ ਜੋ ਪਰਮੇਸ਼ਰ ਨੇ ਅਦਨ ਦੇ ਬਾਗ ਵਿੱਚ ਚਾਰ ਦਰਿਆ ਕੱਢੇ ਸੀ। ਉਹਨਾਂ ਵਿੱਚੋਂ ਦੋ ਦਰਿਆ ਜੋ ਸੀਗੇ, ਉਹ ਸੀਗੇ ਹਿੱਦਕਲ ਔਰ ਫਰਾਤ। ਔਰ 10 ਦੀ 5 ਔਰ 6 ਆਇਤ ਵਿੱਚ ਦਾਨੀਏਲ ਜੋ ਆ ਇੱਕ ਮਨੁੱਖ ਨੂੰ ਖੜਾ ਦੇਖਦਾ ਆ ਔਰ ਉਸ ਦਾ ਜੋ ਰੂਪ ਉਸਨੇ ਦੇਖਿਆ, ਉਸ ਦੇ ਬਾਰੇ ਜੋ ਪੇਸ਼ ਕਰਦਾ ਆ, ਇਸ ਲਿਸਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ। ਉਸ ਦਾ ਜੋ ਹੁਲੀਆ ਦਾਨੀਏਲ ਪੇਸ਼ ਕਰਦਾ ਹੈ ਕਿ ਉਸ ਦੇ ਜੋ ਲੀੜੇ ਆ ਉਹ ਸੂਤੀ ਆ ਔਰ ਉਸ ਦੇ ਕੁੰਦਨ ਸੋਨੇ ਦੀ ਇੱਕ ਪੇਟੀ ਲੱਕ ਦੇ ਨਾਲ ਬੱਝੀ ਹੋਈ ਆ। ਉਸ ਦਾ ਸਰੀਰ ਜੋ ਆ ਬੈਰੂਜ਼ ਵਰਗਾ ਆ, ਉਸ ਦਾ ਮੁਖ ਜੋ ਆ ਬਿਜਲੀ ਵਰਗਾ, ਅੱਖਾਂ ਜੋ ਆ ਉਹ ਦੋ ਜਗਦੇ ਦੀਵਿਆਂ ਵਰਗੀਆਂ ਆ ਔਰ ਉਸ ਦੀਆਂ ਬਾਹਾਂ ਔਰ ਪੈਰ ਲਿਸ਼ਕਦੇ ਪਿੱਤਲ ਵਰਗੇ ਆ ਔਰ ਉਸ ਦੇ ਗੱਲਾਂ ਕਰਨ ਦੀ ਆਵਾਜ਼ ਜੋ ਆ ਉਹ ਇੱਕ ਭੀੜ ਦੀ ਆਵਾਜ਼ ਜਿਹੀ ਆ। ਸੋ ਇਹ ਸੱਤ ਚੀਜ਼ਾਂ ਆ ਜਿਹੜੀਆਂ ਦਾਨੀਏਲ ਪੇਸ਼ ਕਰਦਾ ਆ ਉਸ ਮਨੁੱਖ ਦੇ ਬਾਰੇ। ਇਹ ਮਨੁੱਖ ਜਿਸ ਨੂੰ ਦਾਨੀਏਲ ਦੇਖ ਰਿਹਾ ਆ, ਇਸ ਨੂੰ ਪ੍ਰਭੂ ਯੀਸ਼ੂ ਮਸੀਹ ਕਰਕੇ ਵੀ ਕੁਝ ਬਾਈਬਲ ਟੀਕਾਕਰਨ ਜੋ ਆ ਉਹ ਪੇਸ਼ ਕਰਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਆ। ਪਰ ਵਚਨ ਦੇ ਅਨੁਸਾਰ ਜਦੋਂ ਅਸੀਂ ਕੁਝ ਚੀਜ਼ਾਂ ਨੂੰ ਦੇਖਦੇ ਆ ਤਾਂ ਇਹ ਪਤਾ ਚੱਲਦਾ ਸਾਨੂੰ ਕਿ ਪ੍ਰਭੂ ਯੀਸ਼ੂ ਮਸੀਹ ਨਹੀਂ ਆ, ਬਲਕਿ ਇੱਕ ਸਵਰਗਦੂਤ ਆ। ਸੋ ਕਿਸ ਤਰ੍ਹਾਂ ਇਸ ਚੀਜ਼ ਦੀ ਪੁਸ਼ਟੀ ਅਸੀਂ ਕਰ ਸਕਦੇ ਹਾਂ? ਕਿਉਂਕਿ ਯੂਹੰਨਾ ਨੇ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਿਆ ਪ੍ਰਕਾਸ਼ ਦੀ ਪੋਥੀ ਦੇ ਵਿੱਚ। ਔਰ ਜਦੋਂ ਅਸੀਂ ਉਸ ਦਰਸ਼ਨ ਨੂੰ ਔਰ ਇਸ ਦਰਸ਼ਨ ਨੂੰ ਆਪਸ ਵਿੱਚ ਇਹਨਾਂ ਦਾ ਇੱਕ ਤੁਲਨਾ ਕਰਕੇ ਅਸੀਂ ਦੇਖਦੇ ਹਾਂ, ਤਾਂ ਉਸ ਸਮੇਂ ਜੋ ਚੀਜ਼ ਸਾਡੇ ਸਾਹਮਣੇ ਆਉਂਦੀ ਆ, ਅਸੀਂ ਇਸ ਲਿਸਟ ਦੇ ਵਿੱਚ ਅਸੀਂ ਦੇਖ ਸਕਦੇ ਹਾਂ। ਇਹਦੇ ਵਿੱਚ ਜੋ ਇੱਕ ਸਾਈਡ ਤੇ ਅਸੀਂ ਉਹ ਚੀਜ਼ਾਂ ਦੇਖਾਂਗੇ ਜੋ ਦਾਨੀਏਲ ਦੇਖ ਰਿਹਾ ਹੈ, ਦੂਸਰੀ ਸਾਈਡ ਜੋ ਯੂਹੰਨਾ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਜੋ ਆ ਦੇਖ ਰਿਹਾ ਹੈ। ਸੋ ਸਭ ਤੋਂ ਪਹਿਲੀ ਚੀਜ਼ ਜੋ ਆ ਦਾਨੀਏਲ ਦੇਖਦਾ ਹੈ, ਸੂਤੀ ਲੀੜੇ ਪਹਿਨੇ ਹੋਏ। ਪਰ ਜਦੋਂ ਯੂਹੰਨਾ ਪ੍ਰਭੂ ਯੀਸ਼ੂ ਮਸੀਹ ਨੂੰ ਦੇਖਦਾ ਆ, ਸੋ ਸੂਤੀ ਲੀੜਿਆਂ ਦਾ ਕੋਈ ਜ਼ਿਕਰ ਨਹੀਂ ਆ, ਬਲਕਿ ਲਿਖਿਆ ਕਿ ਉਹ ਪੈਰਾਂ ਤੀਕ ਦਾ ਇੱਕ ਜਾਮਾ ਜੋ ਆ ਕੰਪਲੀਟ ਜੋ ਪਹਿਨਿਆ ਹੋਇਆ ਆ। ਔਰ ਦੂਸਰੀ ਚੀਜ਼ ਜੋ ਆ ਲਿਖਿਆ, ਕੁੰਦਨ ਸੋਨੇ ਦੀ ਪੇਟੀ ਲੱਕ ਨਾਲ ਬੱਧੀ ਹੋਈ ਦਾਨੀਏਲ ਦੇਖਦਾ ਹੈ, ਜੋ ਲੱਕ ਦੇ ਨਾਲ ਬੱਧੀ ਹੋਈ ਹੈ ਕੁੰਦਨ ਸੋਨੇ ਦੀ ਪੇਟੀ। ਪਰ ਪ੍ਰਭੂ ਯੀਸ਼ੂ ਮਸੀਹ ਦੇ ਲੱਕ ਦੇ ਦੁਆਲੇ ਉਹ ਇੱਕ ਪੇਟੀ ਨਹੀਂ ਦੇਖ ਰਿਹਾ, ਬਲਕਿ ਛਾਤੀ ਦੇ ਦੁਆਲੇ ਇੱਕ ਸੋਨੇ ਦੀ ਪੇਟੀ ਦੇਖ ਰਿਹਾ ਹੈ। ਔਰ ਤੀਸਰੇ ਨੰਬਰ ਤੇ ਜੋ ਦਾਨੀਏਲ ਦੇਖ ਰਿਹਾ ਹੈ, ਸਰੀਰ ਨੂੰ ਬੈਰੂਜ਼ ਵਰਗਾ, ਜੋ ਇੱਕ ਹੀਰਾ ਜਾਂ ਇੱਕ ਅਨਮੋਲ ਪੱਥਰ ਹੁੰਦਾ ਸੀਗਾ। ਪਰ ਯੂਹੰਨਾ ਪ੍ਰਭੂ ਯੀਸ਼ੂ ਮਸੀਹ ਦੇ ਸਰੀਰ ਨੂੰ ਨਹੀਂ ਦੇਖ ਰਿਹਾ, ਬਲਕਿ ਪੂਰਾ ਸਰੀਰ ਜੋ ਆ ਉਹ ਕੱਪੜੇ ਦੇ ਨਾਲ ਢੱਕਿਆ ਹੋਇਆ ਆ। ਔਰ ਦਾਨੀਏਲ ਜੋ ਮੁਖ ਦੇਖ ਰਿਹਾ ਆ, ਉਹ ਆ ਬਿਜਲੀ ਵਰਗਾ। ਔਰ ਯੂਹੰਨਾ ਜੋ ਮੁਖ ਦੇਖ ਰਿਹਾ ਪ੍ਰਭੂ ਯੀਸ਼ੂ ਮਸੀਹ ਦਾ, ਉਹ ਆ ਸੂਰਜ ਵਾਂਗ ਜੋ ਡਾਢੇ ਤੇਜ਼ ਦੇ ਨਾਲ ਜੋ ਆ ਚਮਕਦਾ ਆ। ਸੋ ਮਤਲਬ ਦੋਨਾਂ ਦੇ ਪ੍ਰਤਾਪ ਦੇ ਵਿੱਚ ਇੱਕ ਵੱਡਾ ਅੰਤਰ ਇੱਥੇ ਨਜ਼ਰ ਆਉਂਦਾ ਹੈ। ਮਤਲਬ ਬਿਜਲੀ ਦਾ ਪ੍ਰਤਾਪ ਔਰ ਡਾਢੇ ਤੇਜ਼ ਨਾਲ ਚਮਕਦਾ ਹੋਇਆ ਸੂਰਜ ਦੇ ਪ੍ਰਤਾਪ 'ਚ ਬਹੁਤ ਫਰਕ ਆ। ਸੋ ਪ੍ਰਭੂ ਯੀਸ਼ੂ ਮਸੀਹ ਦੇ ਪ੍ਰਤਾਪ ਨੂੰ ਜਦੋਂ ਦਿਖਾਇਆ ਗਿਆ ਤਾਂ ਡਾਢੇ ਤੇਜ਼ ਨਾਲ ਚਮਕਦਾ ਇੱਕ ਸੂਰਜ ਦੇ ਸਮਾਨ ਦਿਖਾਇਆ ਗਿਆ ਮੁਖ ਨੂੰ, ਔਰ ਇੱਥੇ ਸਵਰਗਦੂਤ ਦਾ ਜੋ ਮੁਖ ਹੈ ਉਹ ਬਿਜਲੀ ਦੇ ਸਮਾਨ ਆ। ਔਰ ਪੰਜਵੇਂ ਨੰਬਰ ਤੇ ਜੋ ਅੱਖਾਂ ਆ, ਜੋ ਸਵਰਗਦੂਤ ਦੀਆਂ ਜੋ ਦੇਖ ਰਿਹਾ ਦਾਨੀਏਲ, ਉਹ ਆ ਦੋ ਜਗਦੇ ਹੋਏ ਦੀਵਿਆਂ ਵਰਗੀਆਂ ਆ। ਔਰ ਪ੍ਰਭੂ ਯੀਸ਼ੂ ਮਸੀਹ ਦੀਆਂ ਅੱਖਾਂ ਜਦੋਂ ਯੂਹੰਨਾ ਨੇ ਦੇਖਿਆ, ਉਹ ਆ ਅਗਨੀ ਦੀ ਲਾਟ ਵਰਗੀਆਂ ਜਿਹੜੀਆਂ ਦੋ ਅੱਖਾਂ ਆ। ਇਹਦੇ ਵਿੱਚ ਵੀ ਬਹੁਤ ਫਰਕ ਹੈ। ਜਗਦੇ ਦੀਵੇ ਇੱਕ ਸਧਾਰਨ ਜਿਹਾ ਇੱਕ ਲਾਈਟ ਆ, ਔਰ ਅਗਨੀ ਦੀ ਲਾਟ ਜਿਹੜੀ ਆ ਉਹ ਇੱਕ ਬਹੁਤ ਹੀ ਤੇਜ਼ ਜੋ ਆ ਇੱਕ ਲਾਈਟ ਆ।
ਔਰ ਛੇਵੇਂ ਨੰਬਰ ਤੇ ਬਾਹਾਂ ਔਰ ਪੈਰ ਜਿਹੜੇ ਆ ਉਹ ਲਿਸ਼ਕਦੇ ਪਿੱਤਲ ਵਰਗੇ ਆ, ਮਤਲਬ ਇੱਕ ਚਮਕ ਜ਼ਰੂਰ ਆ ਪਿੱਤਲ ਦੀ। ਪਰ ਯੂਹੰਨਾ ਜਦੋਂ ਪ੍ਰਕਾਸ਼ ਦੀ ਪੋਥੀ 'ਚ ਪ੍ਰਭੂ ਯੀਸ਼ੂ ਮਸੀਹ ਦੇ ਪੈਰ ਦੇਖ ਰਿਹਾ ਆ, ਸੋ ਉਸ ਜਗ੍ਹਾ ਤੇ ਲਿਖਿਆ ਉਹ ਇੱਕ ਖਾਲਸ ਪਿੱਤਲ ਦੀ ਨਿਆਈਂ ਆ ਜੋ ਭੱਠੀ ਦੇ ਵਿੱਚ ਕੀ ਆ, ਤਾਇਆ ਹੋਇਆ ਹੈ, ਮਤਲਬ ਅੱਗ 'ਚ ਤਾਇਆ ਹੋਇਆ ਪਿੱਤਲ ਔਰ ਲਿਸ਼ਕਦਾ ਹੋਇਆ ਪਿੱਤਲ, ਦੋਵਾਂ 'ਚ ਬਹੁਤ ਫਰਕ ਹੈ। ਔਰ ਸੱਤਵੇਂ ਨੰਬਰ ਤੇ ਜੋ ਗੱਲਾਂ ਕਰਨ ਦੀ ਆਵਾਜ਼ ਆ ਸਵਰਗਦੂਤ ਦੀ, ਉਹ ਇੱਕ ਭੀੜ ਦੀ ਆਵਾਜ਼ ਜਿਹੀ ਆ। ਔਰ ਯੂਹੰਨਾ ਜਦੋਂ ਬਿਆਨ ਕਰਦਾ ਆ ਪ੍ਰਭੂ ਯੀਸ਼ੂ ਮਸੀਹ ਦੀ ਆਵਾਜ਼ ਨੂੰ, ਉਹ ਆ ਇੱਕ ਬਾਹਲੇ ਪਾਣੀਆਂ ਦੀ ਇੱਕ ਕੂਕ ਵਰਗੀ ਜੋ ਆਵਾਜ਼ ਹੈ। ਸੋ ਦੋਨਾਂ ਦੀ ਆਵਾਜ਼ ਦੇ ਵਿੱਚ ਵੀ ਬਹੁਤ ਫਰਕ ਆ। ਔਰ ਉਸ ਤੋਂ ਇਲਾਵਾ ਦੋ ਐਸੀਆਂ ਚੀਜ਼ਾਂ ਯੂਹੰਨਾ ਪ੍ਰਕਾਸ਼ ਦੀ ਪੋਥੀ 'ਚ ਪੇਸ਼ ਕਰਦਾ ਹੈ ਜਿਨ੍ਹਾਂ ਦੇ ਬਾਰੇ ਦਾਨੀਏਲ 'ਚ ਬਿਲਕੁਲ ਜ਼ਿਕਰ ਨਹੀਂ ਹੈ। ਮਤਲਬ ਉਸਦੇ ਜੋ ਸਿਰ ਦੇ ਵਾਲ ਆ ਯੀਸ਼ੂ ਮਸੀਹ ਦੇ, ਉਹ ਇੱਕ ਚਿੱਟੀ ਉੱਨ ਦੀ ਨਿਆਈਂ ਆ, ਔਰ ਉਸ ਤੋਂ ਬਾਅਦ ਉਸਦੇ ਮੁਖ 'ਚੋਂ ਜਿਹੜੀ ਇੱਕ ਤਲਵਾਰ ਜਿਹੜੀ ਆ ਉਹ ਨਿਕਲਦੀ ਆ। ਸੋ ਇਹ ਦੋ ਚੀਜ਼ਾਂ ਦਾਨੀਏਲ ਨਹੀਂ ਦੇਖਦਾ। ਸੋ ਜਦੋਂ ਦਾਨੀਏਲ ਦਾ ਇਸ ਦਰਸ਼ਨ ਨੂੰ ਜਦੋਂ ਅਸੀਂ ਸਧਾਰਨ ਰੀਤੀ ਨਾਲ ਦੇਖਾਂਗੇ ਤਾਂ ਸਾਨੂੰ ਲੱਗਦਾ ਹੈ ਕਿ ਦਾਨੀਏਲ ਵੀ ਉਹੀ ਮਨੁੱਖ ਨੂੰ ਦੇਖ ਰਿਹਾ ਆ, ਮਤਲਬ ਪ੍ਰਭੂ ਯੀਸ਼ੂ ਮਸੀਹ ਨੂੰ ਹੀ ਦੇਖ ਰਿਹਾ ਆ, ਜਿਸ ਤਰ੍ਹਾਂ ਕਿ ਯੂਹੰਨਾ ਪ੍ਰਕਾਸ਼ ਦੀ ਪੋਥੀ ਵਿੱਚ ਪ੍ਰਭੂ ਯੀਸ਼ੂ ਮਸੀਹ ਨੂੰ ਦੇਖ ਰਿਹਾ। ਮਤਲਬ ਇੱਕ ਵਾਰੀ ਸਾਨੂੰ ਲੱਗਦਾ ਹੈ ਕਿ ਇਹ ਕਾਫੀ ਸਮਾਨਤਾਵਾਂ ਆ ਦੋਨਾਂ ਦੇ ਵਿੱਚ। ਸੋ ਇਸ ਲਈ ਯੂਹੰਨਾ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਤਰ੍ਹਾਂ ਦੇਖ ਰਿਹਾ, ਸੋ ਦਾਨੀਏਲ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਹੀ ਦੇਖ ਰਿਹਾ। ਪਰ ਜਦੋਂ ਇਹਨਾਂ ਦੋਨਾਂ ਦਰਸ਼ਨ ਨੂੰ ਜੋ ਆ ਅਸੀਂ ਬਾਰੀਕੀ ਦੇ ਵਿੱਚ ਜਾਂਚਦੇ ਹਾਂ, ਇਹਨਾਂ ਨੂੰ ਅੱਛੀ ਤਰ੍ਹਾਂ ਪਰਖਦੇ ਹਾਂ, ਸੋ ਪਤਾ ਚੱਲਦਾ ਹੈ ਕਿ ਯੂਹੰਨਾ ਜੋ ਦੇਖ ਰਿਹਾ ਪ੍ਰਭੂ ਯੀਸ਼ੂ ਮਸੀਹ ਦਾ ਦਰਸ਼ਨ ਔਰ ਦਾਨੀਏਲ ਜੋ ਦੇਖ ਰਿਹਾ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਜੋ ਆ ਇੱਕ ਅੰਤਰ ਆ। ਮਤਲਬ ਦੋਨਾਂ ਦਾ ਤੇਜ, ਦੋਨਾਂ ਦਾ ਪ੍ਰਤਾਪ, ਜਲਾਲ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਆ। ਸੋ ਇਸ ਕਰਕੇ ਇਹ ਜੋ ਦਾਨੀਏਲ ਦੇਖ ਰਿਹਾ ਹੈ, ਇੱਕ ਸਵਰਗਦੂਤ ਆ। ਉਹ ਸਵਰਗਦੂਤ ਜੋ ਦਾਨੀਏਲ ਨਬੀ ਨੂੰ ਇਸ ਦਰਸ਼ਨ ਦਾ ਅਰਥ ਦੱਸਣ ਦੇ ਲਈ ਜੋ ਆ ਭੇਜਿਆ ਗਿਆ ਆ। ਔਰ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ, 7 ਵਚਨ ਦੇ ਵਿੱਚ ਦਾਨੀਏਲ ਦੱਸਦਾ ਹੈ ਕਿ ਮੈਂ ਇਕੱਲੇ ਨੇ ਇਹ ਦਰਸ਼ਨ ਨੂੰ ਡਿੱਠਾ ਔਰ ਜਿਹੜੇ ਮਨੁੱਖ ਮੇਰੇ ਨਾਲ ਸੀਗੇ ਉਹਨਾਂ ਇਸ ਦਰਸ਼ਨ ਨੂੰ ਨਾ ਡਿੱਠਾ, ਪਰ ਉਹਨਾਂ ਨੂੰ ਲਿਖਿਆ ਅਜਿਹੀ ਕੰਬਣੀ ਛਿੜੀ ਜੋ ਆਪਣੇ ਆਪ ਨੂੰ ਲੁਕਾਉਣ ਲਈ ਨੱਠੇ। ਸੋ ਉਸ ਦੇ ਪਾਸ ਜੋ ਲੋਕ ਸੀ ਉਹਨਾਂ ਨੇ ਇਸ ਦਰਸ਼ਨ ਨੂੰ ਨਹੀਂ ਦੇਖਿਆ, ਪਰ ਇੱਕ ਇਹੋ ਜਿਹਾ ਡਰ ਉਹਨਾਂ ਦੇ ਉੱਤੇ ਛਾ ਗਿਆ ਕਿ ਉਹ ਸਾਰੇ ਹੀ ਜੋ ਆ ਦੌੜੇ। ਔਰ ਦਾਨੀਏਲ ਵੀ ਬਹੁਤ ਹੀ ਜ਼ਿਆਦਾ ਅਨਕੌਂਸ਼ੀਅਸ ਹੋ ਗਿਆ ਇਸ ਦਰਸ਼ਨ ਨੂੰ, ਇਸ ਜਲਾਲ ਨੂੰ, ਉਸ ਦਾ ਸਹਿਨ ਨਹੀਂ ਕਰ ਪਾਇਆ। ਔਰ 9 ਵਚਨ ਦੇ ਵਿੱਚ ਇਸ ਜਗ੍ਹਾ ਤੇ ਲਿਖਿਆ, ਪਰ ਮੈਂ ਉਹਦੀ ਆਵਾਜ਼ ਅਤੇ ਗੱਲਾਂ ਸੁਣੀਆਂ ਤੇ ਮੈਂ ਉਸ ਦੀ ਆਵਾਜ਼ ਅਤੇ ਗੱਲਾਂ ਸੁਣਨ ਦੇ ਵੇਲੇ ਕੂਕ ਨੀਂਦਰ ਵਿੱਚ ਮੂੰਹ ਪਰਨੇ ਪੈ ਗਿਆ ਤੇ ਮੇਰਾ ਮੂੰਹ ਧਰਤੀ ਵੱਲ ਸੀ। ਸੋ ਇਸ ਦਰਸ਼ਨ ਨੇ, ਇਸ ਜਲਾਲ ਨੇ ਦਾਨੀਏਲ ਨੂੰ ਕਾਫੀ ਜ਼ਿਆਦਾ ਅਨਕੌਂਸ਼ੀਅਸ ਕਰ ਦਿੱਤਾ। ਔਰ ਇਸ ਤੋਂ ਬਾਅਦ ਫਿਰ ਜੋ ਆ ਦਾਨੀਏਲ ਦੇ ਨਾਲ ਸਵਰਗਦੂਤ ਦੀ ਇੱਕ ਗੱਲਬਾਤ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ। ਸੋ ਉਸ ਨੂੰ ਅਸੀਂ ਅਗਲੇ ਭਾਗ ਦੇ ਵਿੱਚ ਅਸੀਂ ਦੇਖਾਂਗੇ। ਸੋ ਇਹ ਪਹਿਲਾ ਭਾਗ ਅਸੀਂ ਦੇਖਿਆ ਦਾਨੀਏਲ 10 ਅਧਿਆਇ ਦੇ ਵਿੱਚ।
ਜਿਸ ਦੇ ਵਿੱਚ ਦਾਨੀਏਲ ਨੇ ਇੱਕ ਮਨੁੱਖ ਨੂੰ ਦੇਖਿਆ, ਉਸ ਮਨੁੱਖ ਦਾ ਇੱਕ ਰੂਪ ਉਹ ਪੇਸ਼ ਕਰਦਾ ਹੈ। ਔਰ ਅਸੀਂ ਦੇਖਿਆ ਕਿ ਬਹੁਤ ਸਾਰੇ ਲੋਕ ਇਸ ਨੂੰ ਪ੍ਰਭੂ ਯੀਸ਼ੂ ਮਸੀਹ ਕਰਕੇ ਪੇਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਹੀ ਰੂਪ ਯੂਹੰਨਾ ਨੇ ਦੇਖਿਆ ਸੀ ਪ੍ਰਭੂ ਯੀਸ਼ੂ ਮਸੀਹ ਦਾ। ਪਰ ਜਦੋਂ ਅਸੀਂ ਦੋਨਾਂ ਨੂੰ ਮਿਲਾ ਕੇ ਦੇਖਦੇ ਹਾਂ ਤਾਂ ਪਤਾ ਚੱਲਦਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਰੂਪ ਜੋ ਤੇਜ ਹੈ, ਉਹ ਬਹੁਤ ਹੀ ਇੱਕ ਅਲੱਗ ਆ, ਔਰ ਇਸ ਜਗ੍ਹਾ ਤੇ ਜੋ ਸਵਰਗਦੂਤ ਦਾ ਰੂਪ ਆ, ਤੇਜ ਆ, ਉਹ ਅਲੱਗ ਆ। ਔਰ ਬੇਸਿਕਲੀ ਇਸ ਦੇ ਵਿੱਚ ਅਸੀਂ ਜੋ ਸਾਡੇ ਲਈ ਜੋ ਕੀ ਸੰਦੇਸ਼ ਆ, ਅਸੀਂ ਉਸ ਨੂੰ ਅੱਗੇ ਜਾ ਕੇ ਵੀ ਹੋਰ ਗਹਿਰਾਈ ਨਾਲ ਸਿੱਖਾਂਗੇ। ਮਤਲਬ ਦਾਨੀਏਲ ਨੇ ਜਦੋਂ ਦਰਸ਼ਨ ਦੇਖਿਆ, ਸੋ ਕੁਛ ਉਹਨੂੰ ਸਮਝ ਲੱਗਾ, ਪਰ ਉਸ ਦੇ ਨਾਲ ਹੀ ਜੋ ਆ ਉਹ ਸੰਤੁਸ਼ਟ ਨਹੀਂ ਹੋ ਗਿਆ। ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਪਵਿੱਤਰ ਵਚਨ ਪੜ੍ਹਦੇ ਹਾਂ, ਸੋ ਕੁਛ ਪਰਮੇਸ਼ਰ ਸਾਨੂੰ ਸਮਝ ਦਿੰਦਾ ਆ, ਅਸੀਂ ਓਨੇ ਨਾਲ ਹੀ ਅਕਸਰ ਵਿਸ਼ਵਾਸੀ ਲੋਕ ਜੋ ਆ ਉਹ ਸੰਤੁਸ਼ਟ ਹੋ ਜਾਂਦੇ ਆ ਔਰ ਉਸ ਦੀ ਗਹਿਰਾਈ ਦੇ ਵਿੱਚ ਉਤਰਨ ਦੇ ਲਈ ਉਹ ਕਦੀ ਵੀ ਆਪਣੀ ਭੁੱਖ ਪਿਆਸ ਨਹੀਂ ਦਿਖਾਉਂਦੇ। ਪਰ ਇਸ ਜਗ੍ਹਾ ਤੇ ਦਾਨੀਏਲ ਨੂੰ ਉਹ ਅਰਥ ਖੋਲ੍ਹ ਕੇ ਦੇਣ ਵਾਸਤੇ ਪਰਮੇਸ਼ਰ ਇੱਕ ਸਵਰਗਦੂਤ ਨੂੰ ਭੇਜ ਰਿਹਾ ਹੈ। ਉਹਦੀ ਵਜ੍ਹਾ ਕਿਉਂਕਿ ਦਾਨੀਏਲ ਨੇ ਜੋ ਆ ਆਪਣੀ ਭੁੱਖ ਔਰ ਆਪਣੀ ਪਿਆਸ ਨੂੰ ਪੇਸ਼ ਕੀਤਾ, ਪ੍ਰਗਟ ਕੀਤਾ, ਪ੍ਰਮਾਣਿਤ ਕੀਤਾ। ਮਤਲਬ ਦਾਨੀਏਲ 21 ਦਿਨ ਦਾ ਜੋ ਇੱਕ ਮਿੱਥ ਕੇ ਨਹੀਂ ਸੀ ਬੈਠਾ ਖੁਦਾ ਦੇ ਚਰਨਾਂ ਵਿੱਚ, ਬਲਕਿ ਉਹ ਬੈਠ ਗਿਆ ਕਿ ਜਦੋਂ ਤੱਕ ਮੈਨੂੰ ਇਹ ਅਰਥ ਨਹੀਂ ਦਿੱਤਾ ਜਾਊਗਾ, ਉਦੋਂ ਤੱਕ, ਮਤਲਬ ਉਸਨੇ ਆਪਣੇ ਆਪ ਨਾਲ ਨੇਮ ਬੰਨ੍ਹਿਆ ਕਿ ਇਹ ਸਵਾਦ ਲਈ ਰੋਟੀ ਮੈਂ ਨਹੀਂ ਖਾਊਂਗਾ। ਔਰ ਜੋ ਉਸਨੇ ਸੋਚਿਆ, ਉਸ ਦੇ ਉੱਤੇ ਉਹ ਪਰਿਪੱਕ ਰਿਹਾ। ਹੋ ਸਕਦਾ ਕਈ ਵਾਰ, ਕਈ ਮੌਕਿਆਂ ਤੇ ਉਸ ਦੇ ਅੱਗੇ ਕਈ ਪ੍ਰਕਾਰ ਦਾ ਸਵਾਦ ਵਾਲਾ ਭੋਜਨ ਆਇਆ ਹੋਵੇ, ਪਰ ਦਾਨੀਏਲ ਨੇ ਆਪਣੇ ਸਵਾਦ ਦੇ ਪਿੱਛੇ ਲੱਗ ਕੇ ਉਹ ਆਪਣਾ ਨੇਮ ਜੋ ਆ ਉਹ ਨਹੀਂ ਤੋੜਿਆ। ਕਿਉਂਕਿ ਅਕਸਰ ਵਿਸ਼ਵਾਸੀ ਲੋਕ ਕੀ ਹੁੰਦੇ ਆ, ਕਈ ਵਾਰ ਇਸ ਤਰ੍ਹਾਂ ਦਾ ਨੇਮ ਬੰਨ੍ਹਦੇ ਆ, ਪਰ ਜਦੋਂ ਸਵਾਦ ਵਾਲਾ ਭੋਜਨ ਅੱਗੇ ਆ ਜਾਂਦਾ ਆ ਤਾਂ ਉਹ ਸਵਾਦ ਉਹਨਾਂ ਦੇ ਉੱਤੇ ਕੀ ਹੁੰਦਾ, ਪ੍ਰਬਲ ਹੋ ਜਾਂਦਾ ਆ ਔਰ ਉਹ ਆਪਣਾ ਨੇਮ ਨੂੰ ਕੀ ਕਰ ਦਿੰਦੇ ਆ, ਤੋੜ ਦਿੰਦੇ ਆ, ਹਲਕੇ 'ਚ ਲੈ ਲੈਂਦੇ ਆ। ਸੋ ਇਸ ਜਗ੍ਹਾ ਦੇ ਉੱਤੇ ਦਾਨੀਏਲ ਨੇ ਕੀ ਕੀਤਾ? ਆਪਣੇ ਆਪ ਨੂੰ ਇੱਕ ਪ੍ਰਮਾਣਿਤ ਕੀਤਾ ਕਿ ਪ੍ਰਭੂ, ਮੈਂ ਇਹ ਜੋ ਅਰਥ ਆ, ਇਹਨੂੰ ਜਾਣਨ ਦੇ ਲਈ ਕਿੰਨਾ ਜ਼ਿਆਦਾ ਮੈਂ ਕੀ ਆ, ਬੇਚੈਨ ਆ, ਕਿੰਨਾ ਜ਼ਿਆਦਾ ਉਤਸੁਕ ਆ, ਕਿੰਨਾ ਐਕਸਾਈਟਡ ਆ ਮੈਂ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੱਤੀ 5 ਅਧਿਆਇ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਉਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਧੰਨ ਆ ਉਹ ਜੋ ਧਰਮ ਦੇ ਭੁੱਖੇ ਔਰ ਤਿਹਾਏ ਆ, ਕਿਉਂਕਿ ਉਹ ਰਜਾਏ ਜਾਣਗੇ। ਸੋ ਅਗਰ ਤੁਸੀਂ ਵਚਨ ਪੜ੍ਹਨਾ ਸ਼ੁਰੂ ਕੀਤਾ, ਅਗਰ ਤੁਹਾਨੂੰ ਸਮਝ ਨਹੀਂ ਲੱਗਾ, ਸੋ ਉਸ ਜਗ੍ਹਾ ਤੇ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਆ। ਉਸ ਜਗ੍ਹਾ ਦੇ ਉੱਤੇ ਜ਼ਰੂਰਤ ਆ ਕਿ ਅਸੀਂ ਖੁਦਾ ਦੇ ਅੱਗੇ ਆਪਣੀ ਭੁੱਖ ਔਰ ਆਪਣੀ ਪਿਆਸ ਨੂੰ ਵਚਨ ਦੇ ਪ੍ਰਤੀ ਜੋ ਆ ਉਸ ਨੂੰ ਪ੍ਰਮਾਣਿਤ ਕਰੀਏ, ਪ੍ਰਗਟ ਕਰੀਏ। ਪ੍ਰਭੂ ਦੇ ਚਰਨਾਂ ਦੇ ਵਿੱਚ ਇੱਕ ਲੰਬਾ ਸਮਾਂ ਗੁਜ਼ਾਰਦੇ ਹੋਏ ਇਸ ਪ੍ਰਕਾਰ ਦੀ ਫਾਸਟਿੰਗ ਵੀ ਅਸੀਂ ਕਰ ਸਕਦੇ ਹਾਂ। ਅਸੀਂ ਇੱਕ ਆਪਣੇ ਕਈ ਪ੍ਰਕਾਰ ਦੇ ਸ਼ੌਂਕ ਹੁੰਦੇ ਆ ਸਾਡੇ, ਕਈ ਪ੍ਰਕਾਰ ਦੀਆਂ ਸਾਡੀਆਂ ਆਦਤਾਂ ਹੁੰਦੀਆਂ ਆ, ਜਿਸ ਤਰ੍ਹਾਂ ਅਸੀਂ ਫੋਨ ਦੇ ਵਿੱਚ ਬਹੁਤ ਸਮਾਂ ਬਤੀਤ ਕਰਦੇ ਆ, ਟੀਵੀ ਦੇ ਉੱਤੇ ਸਮਾਂ ਬਤੀਤ ਕਰਦੇ ਆ। ਐਸੀਆਂ ਚੀਜ਼ਾਂ ਨੂੰ ਵੀ ਤਿਆਗਦੇ ਹੋਏ ਅਸੀਂ ਖੁਦਾ ਦੇ ਚਰਨਾਂ ਦੇ ਵਿੱਚ ਜਦੋਂ ਅਸੀਂ ਬੈਠਾਂਗੇ ਵਚਨ ਨੂੰ ਲੈ ਕੇ ਕਿ ਪ੍ਰਭੂ, ਮੈਂ ਇਸ ਵਚਨ ਨੂੰ ਸਿੱਖਣ ਔਰ ਸਮਝਣ ਦੇ ਵਾਸਤੇ ਪ੍ਰਭੂ, ਮੈਂ ਇੱਕ ਭੁੱਖ ਔਰ ਪਿਆਸ ਜੋ ਆ ਉਹਨੂੰ ਲੈ ਕੇ ਮੈਂ ਤੁਹਾਡੇ ਅੱਗੇ ਆਉਣਾ ਆ। ਸੋ ਇਸ ਲਈ ਖੁਦਾ ਦੇ ਬਹੁਤ ਸਾਰੇ ਵਚਨ ਆ ਜਿਹੜੇ ਸਾਨੂੰ ਇੱਕ ਦਿਲਾਸਾ ਦਿੰਦੇ ਆ, ਤਸੱਲੀ ਦਿੰਦੇ ਆ, ਜਿਸ ਦੇ ਵਿੱਚ ਪਰਮੇਸ਼ਰ ਸਾਨੂੰ ਬੋਲਦਾ ਆ। ਜਿਸ ਤਰ੍ਹਾਂ ਯਿਰਮੀਆ 33 ਅਧਿਆਇ ਉਸ ਦਾ 3 ਵਚਨ 'ਚ ਪਰਮੇਸ਼ਰ ਬੋਲਦਾ ਆ ਕਿ ਤੂੰ ਮੈਨੂੰ ਪੁਕਾਰ ਔਰ ਮੈਂ ਤੈਨੂੰ ਕੀ ਕਰਾਂਗਾ? ਉੱਤਰ ਦਿਆਂਗਾ। ਮੈਂ ਤੈਨੂੰ ਵੱਡੀਆਂ ਔਰ ਔਖੀਆਂ ਗੱਲਾਂ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ, ਪਰਮੇਸ਼ਰ ਕਹਿੰਦਾ ਮੈਂ ਦੱਸੂੰਗਾ। 81 ਜ਼ਬੂਰ ਉਸ ਦੀ 10 ਆਇਤ 'ਚ ਪਰਮੇਸ਼ਰ ਕਹਿੰਦਾ, ਤੂੰ ਆਪਣੇ ਮੂੰਹ ਨੂੰ ਖੋਲ, ਆਪਣੇ ਮੂੰਹ ਨੂੰ ਟੱਡ, open your mouth wide. ਪਰਮੇਸ਼ਰ ਕਹਿੰਦਾ ਖੋਲ ਆਪਣੇ ਮੂੰਹ ਨੂੰ, ਮੈਂ ਉਹਨੂੰ ਕੀ ਕਰਾਂਗਾ? ਭਰ ਦਿਆਂਗਾ। ਪਰਮੇਸ਼ਰ ਸਾਡੇ ਮੂੰਹ ਨੂੰ ਭਰਨ ਲਈ, ਪਰਮੇਸ਼ਰ ਸਾਡੇ ਹਿਰਦੇ ਨੂੰ ਭਰਨ ਲਈ ਆਪਣੇ ਵਚਨ ਦੇ ਨਾਲ, ਉਹਨਾਂ ਭੇਤਾਂ ਦੇ ਨਾਲ ਤਿਆਰ ਆ। ਸਿਰਫ ਉਹ ਪਰਮੇਸ਼ਰ ਇੰਤਜ਼ਾਰ ਕਰਦਾ ਕਿ ਤੂੰ ਆਪਣੇ ਮੂੰਹ ਨੂੰ ਖੋਲ, ਆਪਣੇ ਹਿਰਦੇ ਨੂੰ ਖੋਲ, ਆਪਣੇ ਜੀਵਨ ਨੂੰ ਖੋਲ। ਸੋ ਇਸ ਲਈ ਜਦੋਂ ਅਸੀਂ ਸੰਸਾਰ ਦੀ ਗੰਦਗੀ, ਸੰਸਾਰ ਦੀਆਂ ਅਭਿਲਾਸ਼ਾਵਾਂ, ਸੰਸਾਰ ਦਾ ਕੂੜਾ ਕਰਕਟ ਵਾਸਤੇ ਅਸੀਂ ਆਪਣੇ ਜੀਵਨ ਨੂੰ ਖੋਲ ਕੇ ਰੱਖਦੇ ਹਾਂ ਔਰ ਸੰਸਾਰ ਜਾਂ ਸ਼ੈਤਾਨ ਜਾਂ ਅੰਧਕਾਰ ਸਾਡੇ ਜੀਵਨ ਨੂੰ ਕਈ ਪ੍ਰਕਾਰ ਦੀ ਗੰਦਗੀ ਨਾਲ ਭਰਨ ਚ ਲੱਗਾ ਰਹਿੰਦਾ ਹੈ, ਉਸ ਸਮੇਂ ਅਸੀਂ ਕਦੀ ਉਮੀਦ ਨਹੀਂ ਕਰ ਸਕਦੇ ਕਿ ਉਹ ਪਰਮੇਸ਼ਰ ਸਾਨੂੰ ਆਪਣੇ ਵਚਨ ਨਾਲ ਭਰੇ, ਆਪਣੇ ਪ੍ਰਤਾਪ ਨਾਲ ਭਰੇ। ਕਿਉਂ? ਕਿਉਂਕਿ ਅਸੀਂ ਆਪਣੇ ਜੀਵਨ ਨੂੰ ਕਿਸੇ ਹੋਰ ਚੀਜ਼ ਲਈ ਖੋਲ੍ਹਿਆ ਹੈ।
ਇਸ ਲਈ ਯਾਕੂਬ ਜੋ ਆ 1 ਅਧਿਆਇ ਉਸ ਦੀ 21 ਆਇਤ ਵਿੱਚ ਲਿਖਦਾ ਆ, ਇਸ ਕਾਰਨ ਤੁਸੀਂ ਹਰ ਪ੍ਰਕਾਰ ਦੇ ਗੰਦ ਮੰਦ ਅਤੇ ਬਦੀ ਦੀ ਵਾਫਰੀ ਨੂੰ ਪਰੇ ਸੁੱਟ ਕੇ ਉਸ ਬੀਜੇ ਹੋਏ ਵਚਨ ਨੂੰ ਜਿਹੜਾ ਤੁਹਾਡੀਆਂ ਜਾਨਾਂ ਨੂੰ ਬਚਾ ਸਕਦਾ ਹੈ, ਨਰਮਾਈ ਨਾਲ ਕਬੂਲ ਕਰ ਲਓ।
ਸੋ ਪਰਮੇਸ਼ਰ ਜੋ ਆ ਚਾਹੁੰਦਾ ਹੈ ਕਿ ਉਹ ਸਾਨੂੰ ਵਚਨ ਨਾਲ ਭਰੇ, ਗਹਿਰੇ ਭੇਤਾਂ ਨਾਲ ਭਰੇ। ਉਹ ਪਰਮੇਸ਼ਰ ਨੇ ਕਿਉਂ ਦਾਨੀਏਲ ਦੇ ਉੱਤੇ ਇਹਨੇ ਪ੍ਰਕਾਸ਼ਨ ਜੋ ਆ ਉਹ ਪ੍ਰਗਟ ਕੀਤੇ, ਕਿਉਂ ਖੁਦਾ ਉਸ ਨੂੰ ਖੋਲ ਖੋਲ ਕੇ ਵਚਨ ਦਿੰਦਾ ਸੀਗਾ? ਕਿਉਂਕਿ ਦਾਨੀਏਲ ਨੇ ਆਪਣੀ ਭੁੱਖ ਪਿਆਸ ਨੂੰ ਪ੍ਰਗਟ ਕੀਤਾ ਕਿ ਪ੍ਰਭੂ, ਮੈਂ ਇਸ ਸੰਸਾਰ ਦੇ ਪਦਾਰਥਾਂ ਦਾ ਭੁੱਖਾ ਨਹੀਂ ਹਾਂ। ਪ੍ਰਭੂ, ਮੈਂ ਨਾਸਵਾਨ ਭੋਜਨ ਦਾ ਮੈਂ ਭੁੱਖਾ ਨਹੀਂ ਹਾਂ। ਪ੍ਰਭੂ, ਮੈਨੂੰ ਤੇਰਾ ਵਚਨ ਚਾਹੀਦਾ ਹੈ, ਤੇਰੇ ਉਹ ਭੇਤ ਚਾਹੀਦੇ ਆ ਔਰ ਪ੍ਰਭੂ, ਉਹਦੇ ਵਾਸਤੇ ਮੈਨੂੰ ਕੋਈ ਵੀ ਕੀਮਤ ਚੁਕਾਉਣੀ ਪਏਗੀ, ਮੈਂ ਚੁਕਾਊਂਗਾ। ਸੋ ਅਜਿਹਾ ਮਨ ਜੋ ਖੁਦਾ ਦੇ ਅੱਗੇ ਲੈ ਕੇ ਆਉਂਦਾ ਹੈ, ਪਰਮੇਸ਼ਰ ਉਸ ਨੂੰ ਅਸੀਮ ਇੱਕ ਸਾਮਰਥ ਨਾਲ ਭਰਦਾ ਆ, ਆਪਣੇ ਗਹਿਰੇ ਭੇਤਾਂ ਦੇ ਨਾਲ ਭਰਦਾ ਹੈ। ਸੋ ਪ੍ਰਭੂ ਇਸ ਵਚਨ ਦੇ ਲਈ ਸਾਨੂੰ ਆਸ਼ੀਸ਼ ਦੇਵੇ। ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਆ, ਤੁਸੀਂ ਕਮੈਂਟ ਬਾਕਸ ਪੁੱਛ ਸਕਦੇ ਹੋ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।